ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ। ਅੱਜ ਆਪਾਂ ਤੁਹਾਨੂੰ ਇੱਕ ਐਚ ਐਫ ਨਸਲ ਦਾ ਨਗੀਨਾ ਦਿਖਾਉਣਾਗਾ ਤੇ ਮੂੰਹੋਂ ਮੈਂ ਆਫ ਕੈਮਰਾ ਦੰਦ ਪੱਟ ਕੇ ਦੇਖਿਆ, ਬਿਲਕੁਲ ਖੀਰੀ। ਕਿੰਨੇ ਦਿਨ ਬਾਕੀ ਆ, ਕਿੰਨਾ ਦੁੱਧ ਬਾਅਦ ਕੱਢੂਗੀ, ਕਿੰਨਾ ਇਹਦੀ ਮਾਂ ਦਾ ਰਿਕਾਰਡ ਸੀ, ਤੇ ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬੂਟੇ ਬਾਈ।
ਪਹਿਲਾਂ ਦਾ ਨੰਬਰ ਬੋਲੋ ਜੀ,
ਨੰਬਰ ਹੈਗਾ ਵੀਰੇ ਸਤਾਨਵੇਂ ਸੱਤ ਨੱਬੇ ਚੌਦਾਂ ਚਾਰ ਸੌ ਉਣਹੱਤਰ, ਸਤਾਨਵੇਂ ਸੱਤ ਸੌ ਨੱਬੇ ਚੌਦਾਂ ਚਾਰ ਸੌ ਉਣਹੱਤਰ।
ਦੁਬਾਰਾ ਫੇਰ ਬੋਲ ਦਿਓ। ਪਿੰਡ ਜੀ, ਜ਼ਿਲ੍ਹਾ, ਤਹਿਸੀਲ ਤੇ ਨੇੜੇ ਤੇੜੇ ਆਪਣੇ ਪਿੰਡ ਕਿਹੜੇ ਪੈ ਗਏ ਜੀ?
ਪਿੰਡ ਦੁੱਲੇ ਵਾਲਾ ਬਾਈ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ। ਨੇੜੇ ਬਾਈ ਆਪਣੇ ਭਾਈ ਰੂਪਾ ਹੋ ਗਿਆ, ਜੰਗੀਆਣਾ, ਦਿਆਲਪੁਰਾ ਭਾਈ ਘੰਡਾ ਬੰਨਾ।
ਹੂੰ ਇਹ ਪਿੰਡ ਆ ਗਏ, ਠੀਕ ਆ ਵੀਰੇ। ਤੇ ਜਗਦੀਪ, ਜਿਹੜੀ ਆਪਾਂ ਬੈੜ ਦੇਖੀ ਜਾਂਦੇ ਵੀਰੇ ਆਪਣੀ ਸਕਰੀਨ ਤੇ, ਆਪਾਂ ਆਫ ਕੈਮਰਾ ਪੱਟ ਕੇ ਦੇਖ ਲਈ, ਤੁਹਾਨੂੰ ਤਾਂ ਪਤਾ ਵੀ ਨਹੀਂ ਹੈ ਤਾਂ ਖੀਰੀ ਆ ਇਹ।
ਹਾਂ ਹਾਂ ਬਾਈ ਤੂੰ ਦੇਖੀ।
ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਬਾਈ ਵੀਹ ਤਰੀਕ ਨੂੰ ਦਿਨ ਪੂਰੇ ਆ ਵੈੜ ਦੇ।
ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਵੀਡੀਓ ਦੇਖਣ ਵਾਲੇ ਭੈਣਾਂ ਭਰਾਵਾਂ ਨੂੰ, ਵਪਾਰ ਵਪੂਰ ਦਾ ਕੋਈ ਕੰਮ ਨਹੀਂ, ਲੋਕਲ ਵੀਡੀਓ ਘਰ ਦੀ, ਮੇਰੇ ਪਿੰਡ ਦੀ, ਗਾਰੰਟੀ ਵਾਲਾ ਕੰਮ ਆ। ਤੇ ਵੀਰੇ ਇਹਦੀ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਬਾਈ ਇਹਦਾ ਬੱਤੀ ਲੀਟਰ ਦਾ ਰਿਕਾਰਡ ਆ।
ਤੇ ਆਹੀ ਇਹਦੀ ਮਾਂ ਜਰਸੀ ਦੇ ਪੇਟੋਂ ਪੈਦਾ ਹੋਈ ਆ।
ਹਾਂ ਹਾਂ, ਜਰਸੀ ਦੀ ਆ ਇਹ ਵੈੜ, ਜਰਸੀ ਦੇ ਪੇਟੋਂ ਪੈਦਾ ਹੋਈ ਵੀ ਆ, ਸਰਕਾਰੀ ਸੀਮਨ ਈ ਟੀ ਟੀ ਦੀ ਵੈੜ ਆ।
ਹੂੰ ਠੀਕ ਆ, ਈ ਟੀ ਟੀ ਦੀ। ਬਾਕੀ ਦੀ ਗੱਲ ਨਾ, ਬੱਚੀਆਂ ਬੱਚੀਆਂ ਬਾਈ ਕੋਲੇ ਦਿਖਾਵਾਂ, ਚੰਗੀਆਂ ਖੜੀਆਂ ਤੇ ਸੀਮਨ ਚੰਗਾ ਵਰਤਦਾ, ਤੇ ਕੱਟੀਆਂ ਵੀ ਚੰਗੀਆਂ, ਬੱਚੀਆਂ ਵੀ ਚੰਗੀਆਂ, ਬਹਿੜਾਂ ਜਰਸੀਆਂ ਵੀ ਚੰਗੀਆਂ ਤੇ ਐਚ ਐਫ ਵੀ ਹੈਗੀਆਂ। ਤੇ ਇਹ ਆਪਾਂ ਕਿਉਂਕਿ ਆਪਣੇ ਕੋਲ ਪਸ਼ੂ ਜ਼ਿਆਦਾ ਗਿਣਤੀ ਚ ਆ ਹਨਾ, ਤੇ ਆਪਾਂ ਇੱਕ ਵਿੱਚੋਂ ਸੇਲ ਕਰਨੀ ਆ।
ਹਾਂ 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 ਬਾਈ,
ਠੀਕ ਆ ਵੀਰੇ, ਕਿੰਨੇ ਦਿਨ ਬਾਕੀ ਆ ਜਗਦੀਪ?
ਇਹਦੇ ਬਾਈ ਵੀਹ ਤਰੀਕ ਨੂੰ ਦਿਨ ਪੂਰੇ ਆ, ਪੰਦਰਾਂ ਦਿਨ ਬਾਕੀ ਆ ਹਜੇ।
ਓਕੇ। ਤੇ ਆਹ ਦੇਖੋ ਥਣ ਥੁਣ ਤੁਹਾਨੂੰ ਕਰਾਈਏ ਚੈੱਕ ਨੇੜ ਤੋਂ, ਪੋਲ ਪਾਲ ਲੈ ਵਿੱਚ ਫੁੱਲ। ਕਿੰਨੇ ਦਿਨ ਬਾਕੀ ਦੱਸਿਆ?
ਪੰਦਰਾਂ ਦਿਨ ਬਾਈ।
ਪੰਦਰਾਂ ਦਿਨ। ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਪੰਦਰਾਂ ਦਿਨ ਪੈਂਡਿੰਗ ਆ ਹਜੇ ਤੇ ਬੱਚੀ ਮੂੰਹੋਂ ਖੀਰੀ। ਜੇ ਆਪਾਂ ਗੱਲ ਕਰ ਲਈਏ ਨਾ, ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਵੀਡੀਓ ਤੋਂ ਬਣੇ ਰਹੋ ਐਂਡ ਤੱਕ। ਆ ਦੇਖੋ ਜੀ, ਫੇਸ ਫੂਸ ਕਰੋ ਚੈੱਕ, ਸਮਾਈ ਸਮੂਹੀ ਫੁੱਲ ਆ ਬਾਈ ਦੀ, ਸ਼ੌਂਕ ਨਾਲ ਪਾਲਦਾ। ਆ ਦੇਖੋ ਜੀ, ਖੀਰਾ ਬੱਚਾ ਤੁਹਾਨੂੰ ਦਿਖਾ ਰਹੇ ਆ, ਰੀਝ ਨਾਲ ਖੀਰਾ। ਕਰੋ ਜੀ ਚੈੱਕ, ਦਰਸ਼ਨ ਕਰੋ ਤੇ ਸ਼ਾਈਨਿੰਗ ਵਗੈਰਾ ਫੁੱਲ ਆ, ਮੋੜ ਲਿਓ ਜੀ। ਬਾਕੀ ਦੀ ਗੱਲ ਸੇਵਾ ਪੂਰੀ ਨਾ ਪਾਲੀ ਵੀ ਆ, ਇਹੋ ਜੀ ਗੱਲ ਨਹੀਂ ਹੈ ਨਾ ਜਗਦੀਪ?
ਹਾਂ ਬਾਈ, ਸੇਵਾ ਸੇਵਾ ਪੂਰੀ ਨਾ ਸ਼ੁਰੂ ਤੋਂ ਲੈ ਕੇ।
ਹਾਂ, ਪੂਰੀ ਸੇਵਾ ਨਾ ਪਾਲੀ ਵੀ ਆ, ਚੰਗੇ ਸੀਮਨ ਦੀ ਆ। ਤੇ ਬਾਕੀ ਦੀ ਗੱਲ ਦੇਖੋ, ਤੇ ਕੱਦ ਕਾਠ ਫੁੱਲ, ਖੀਰੀ ਦੇ ਹਿਸਾਬ ਨਾਲ ਕੱਦ ਕਾਠ ਫੁੱਲ ਤੇ ਪੋਲਾਂ ਪਾਲਾਂ ਪੂਰੀਆਂ। ਕਰੋ ਜੀ ਚੈੱਕ, ਥੱਲੇ ਤੋਂ ਇੱਕ ਨੰਬਰ। ਤੇ ਬਾਕੀ ਇਹ ਚੰਗੇ ਸੀਮਨ ਦੀ ਆ, ਸਰਕਾਰੀ ਸੀਮਨ ਦੀ ਆ। ਕਿਹੜੇ ਸੀਮਨ ਦੀ ਦੱਸੀ ਦੁਬਾਰਾ ਫੇਰ?
ਈ ਟੀ ਟੀ ਸੀਮਨ ਬਾਈ, ਜਿਹੜਾ ਸਰਕਾਰੀ ਆਉਂਦਾ ਇੰਪੋਰਟਡ।
ਓਕੇ।
ਹਾਂਜੀ।
ਤੇ ਫਿਰ ਇਹਦੇ ਜਗਦੀਪ ਐਤਕੀ ਦੁੱਧ ਕਿੰਨਾ ਕੱਢ ਸਕਦੇ ਆ ਪਹਿਲੀ ਵਾਰੇ?
ਦੁੱਧ ਬਾਈ ਬਾਈ ਤੋਂ ਪੱਚੀ ਲੀਟਰ ਤਾਂ ਕੱਢੂਗੀ ਆਰਾਮ ਨਾਲ, ਪੱਚੀ ਲੀਟਰ ਤਾਂ ਆਰਾਮ ਨਾਲ।
ਕੱਢੂਗੀ ਹਨਾ, ਕਿਉਂਕਿ ਅੰਗ ਪੈਰ ਚੰਗੇ ਆ ਤੇ ਬਾਕੀ ਦਾ ਮਾਂ ਦਾ ਰਿਕਾਰਡ ਵੀ ਚੰਗਾ, ਖੜੀ ਆ ਕੋਲੇ। ਕੋਈ ਐ ਨਹੀਂ ਤੁਹਾਨੂੰ ਕਿਹਾ ਵੀ ਐਚ ਐਫ ਦੇ ਪੇਟੋਂ ਇਹ ਜਰਸੀ ਦੇ ਬਾਈ ਨੇ ਟੀਕਾ ਲਵਾਇਆ ਸੀ, ਜਰਸੀ ਦੇ ਪੇਟੋਂ ਇਹ ਐਚ ਐਫ ਪੈਦਾ ਹੋਈ ਵੀ ਆ। ਤੇ ਇਹਨੇ ਗਰਮੀ ਵੀ ਬਹੁਤ ਘੱਟ ਮੰਨਣੀ ਆ, ਕਿਉਂਕਿ ਇਹਦੀ ਜਿਹੜੀ ਮਾਂ ਹੈਗੀ ਉਹ ਜਰਸੀ ਆ।
ਤੇ ਫੈਟ ਦੀ ਕੰਪੈਸਿਟੀ ਵੀ ਕਿਉਂਕਿ ਜਰਸੀ ਦੇ ਪੇਟੋਂ ਪੈਦਾ ਹੋਈ ਆ, ਚੰਗੀ ਰਹਿਣੀ ਇਹਦੀ। ਤੇ ਵੀਰੇ ਫਿਰ ਜਗਦੀਪ ਇਹਦੇ ਪੈਸੇ ਕਿੰਨੇ ਆ ਜਮਾ ਜਾਇਜ਼?
ਪੈਸੇ ਬਾਈ ਇਹਦਾ ਦੇਣ ਲੈਣ ਬਸ ਪਚਾਸੀ ਹਜ਼ਾਰ ਰੁਪਏ ਦੀ ਦੇ ਦੇ।
ਜਮਾ ਜਾਇਜ਼ ਰੇਟ ਆ, ਕਿਉਂਕਿ ਪਚਾਸੀ ਹਜ਼ਾਰ ਰੁਪਏ ਤਾਂ ਇਹੋ ਜਿਹੀ ਬੱਚੀ ਤਿਆਰ ਕਰਨ ਨੂੰ ਲੱਗ ਜਾਂਦਾ ਜੀ, ਕਿਉਂਕਿ ਖੀਰੀ ਕਿਤੇ ਸਵਾਉਣੀ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਤੇ ਬਾਕੀ ਦੀ ਗੱਲ ਮਾਨਤਾਨ ਹੋ ਜੂ ਵੀਰੇ ਵਿੱਚੋਂ।
ਹਾਂ ਬਸ ਬਾਈ ਇਹਦੇ ਚ ਮਾਨਤਾ ਨਹੀਂ ਹੋਊ, ਹੋਰ ਕੋਈ ਬਾਹਲਾ ਵੱਡਾ ਫਰਕ ਨਹੀਂ ਹੈਗਾ।
ਹਾਂ, ਬੱਚੀ ਬਹੁਤ ਚੰਗੀ ਹੈ ਵੀਰੇ, ਇੱਕ ਸੀ ਇੱਕ ਤੁਹਾਨੂੰ ਦਿਖਾਤੀ। ਨੰਬਰ ਬੋਲ ਦਿਓ ਜੀ
ਨੰਬਰ ਬਾਈ ਸਤਾਨਵੇਂ ਸੱਤ ਸੌ ਨੱਬੇ ਚੌਦਾਂ ਚਾਰ ਸੌ ਉਣੱਤਰ, ਸਤਾਨਵੇਂ ਸੱਤ ਸੌ ਨੱਬੇ ਚੌਦਾਂ ਚਾਰ ਸੌ ਉਣੱਤਰ।
ਦੁਬਾਰਾ ਫੇਰ ਬੋਲ ਦਿਓ। ਚੌਦਾਂ ਚਾਰ ਸੌ ਉਣਹੱਤਰ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਮੇਰੇ ਪਿੰਡ ਦੀ ਵੀਡੀਓ ਜੀ। ਤੇ ਜਿਹੜੀ ਆਪਾਂ ਤੁਹਾਨੂੰ ਬੈੜ ਦਿਖਾਈ ਹੈ ਤੋਹਫਾ ਹੀ ਹੈ ਜੀ। ਤੇ ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।